ਕੀ ਹੋ ਗਿਆ ਜੇ ਤੂੰ ਬਣ ਗਿਆ ਰੱਬ ਰੱਬਾ, ਕੀ ਹੋ ਗਿਆ ਜੇ ਤੂੰ ਬਣ ਗਿਆ ਰੱਬ ਰੱਬਾ, ਤੈਨੂੰ ਰਿਹਾ ਗਰੀਬ ਨਾਲ ਪਿਆਰ ਕੋਈ ਨਾ। ਕੀ ਹੋ ਗਿਆ ਜੇ ਤੂੰ ਬਣ ਗਿਆ ਰੱਬ ਰੱਬਾ, ਤੈਨੂੰ ਰਿਹਾ ਗਰੀਬ ਨਾਲ ਪਿਆਰ ਕੋਈ ਨਾ। ਸਦਾ ਘਰ ਅਮੀਰ ਦੇ ਵਾਸ ਕਰਦਾ, ਪਰ ਰਿਹਾ ਗਰੀਬ ਦਾ ਸਾਰ ਕੋਈ ਨਾ। ਮੈਨੂੰ ਵੇਖ ਕੇ ਵਿੱਚ ਮੁਸੀਬਤਾਂ ਦੇ, ਮੈਨੂੰ ਵੇਖ ਕੇ ਵਿੱਚ ਮੁਸੀਬਤਾਂ ਦੇ, ਤੂੰ ਤਾਂ ਖੁਸ਼ੀਆਂ ਨਾਲ ਭਰਪੂਰ ਹੁੰਦਾ। ਤੈਨੂੰ ਪਤਾ ਗਰੀਬੀ ਦਾ ਲਾ ਦਿੰਦਾ ਜੇ ਮੈਂ ਰੱਬ ਤੇ ਤੂੰ ਮਜ਼ਦੂਰ ਹੁੰਦਾ। ਪਿੰਡ ਵਿੱਚ ਜੋ ਨਵੇਂ ਮਕਾਨ ਬਣਦੇ, ਪਿੰਡ ਵਿੱਚ ਜੋ ਨਵੇਂ ਮਕਾਨ ਬਣਦੇ, ਰੱਬਾ ਉਹਨਾਂ ਦਾ ਮੈਂ ਠੇਕੇਦਾਰ ਹੁੰਦਾ। ਪਿੰਡ ਵਿੱਚ ਜੋ ਨਵੇਂ ਮਕਾਨ ਬਣਦੇ, ਰੱਬਾ ਉਹਨਾਂ ਦਾ ਮੈਂ ਠੇਕੇਦਾਰ ਹੁੰਦਾ। ਅੱਠਾਂ ਦਿਹਾੜੀਆਂ ਦੇ ਪੈਸੇ ਦੇਣ ਖਾਤਰ ਤੇਰੇ ਨਾਲ ਮੈਂ ਘੂਰਮ ਘੂਰ ਹੁੰਦਾ। ਤੈਨੂੰ ਪਤਾ ਗਰੀਬੀ ਦਾ ਲਾ ਦਿੰਦਾ ਜੇ ਮੈਂ ਰੱਬ ਤੇ ਤੂੰ ਮਜ਼ਦੂਰ ਹੁੰਦਾ। ਕੱਖਾਂ ਵਾਲਿਆਂ ਦੀ ਕੁੱਲੀ ਅੱਧ ਲਿੱਪੀ, ਕੱਖਾਂ ਵਾਲਿਆਂ ਦੀ ਕੁੱਲੀ ਅੱਧ ਲਿੱਪੀ, ਮੇਰੇ ਵਾਂਗ ਵੀ ਤੇਰੇ ਕੋਲ ਨਾ ਪਾਈ ਹੁੰਦੀ। ਝੱਖੜ ਝੁੱਲਦਾ ਜਦੋਂ ਨੈਣੀਂ ਰਾਤ ਵੇਲੇ, ਤੇਰੀ ਮੰਜੀ ਸੜਕ 'ਚ ਡਾਹੀ ਹੁੰਦੀ। ਪਾਟੇ ਵੇਖਦਾ ਕੱਪੜੇ ਇਸਤਰੀਆਂ ਦੇ, ਸ਼ਰਮ ਨਾਲ ਤੂੰ ਹਾਲੋਂ ਬੇਹਾਲ ਹੁੰਦਾ। ਤੈਨੂੰ ਪਤਾ ਗਰੀਬੀ ਦਾ ਲੱਗ ਜਾਂਦਾ ਜੇ ਮੈਂ ਰੱਬ ਤੇ ਤੂੰ ਮਜ਼ਦੂਰ ਹੁੰਦਾ। Thank you.